ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਸਵਾਗਤ ਹੈ ਤੁਹਾਡਾ ਸਾਡੇ ਚੈਨਲ ਘੈਂਟ ਮਹਿਕਮੇ ਵਿੱਚ। ਅੱਜ ਆਪਾਂ ਜਾ ਰਹੇ ਸੀ ਖੰਨੇ। ਖੰਨੇ ਜਾਣਾ ਆਪਾਂ ਨੇ ਮੱਝਾਂ ਦੀ ਮੰਡੀ, ਤੇ ਡੈਡੀ ਦਾ ਫੋਨ ਆ ਗਿਆ। ਮੈਂ ਫਿਰ ਕੈਸ਼ ਕੁਸ਼ ਕਢਾ ਕੇ ਮ- ਮੰਡੀ ਨੂੰ ਜਾ ਰਿਹਾ, ਤੇ ਮਿਲਦੇ ਆਪਾਂ ਤੁਹਾਨੂੰ ਖੰਨੇ ਜਾ ਕੇ। ਲਓ ਜੀ, ਆਪਾਂ ਜਾ ਰਹੇ ਆ ਖੰਨੇ ਨੂੰ, ਮੋਰਿੰਡੇ ਦੇ ਤੁਰ ਪਏ ਤੇ ਉੱਧਰ ਨੂੰ ਖਮਾਣੋ ਨੂੰ ਹੋ ਕੇ ਦੇਖਦੇ ਜਾਂ ਖੇੜੀ ਨੌਰ ਸਿੰਘ ਨੂੰ ਹੋ ਕੇ ਜਾਉਂਗੇ, ਜਿੱਧਰ ਨੂੰ ਵੀ ਲੋਟ ਲੱਗਿਆ। ਆ ਰਸਤਾ ਵਧੀਆ ਐਨ ਸਾਫ ਆ।
ਫੁੱਲ ਚੜੀਏ ਨੀ ਬਹਿ ਜਾ ਖੂੰਜੇ ਲੱਗ ਕੇ, ਜੱਟ ਦੀਆਂ ਹੋ ਗਈਆਂ ਬਰੇਕਾਂ ਫੇਲ ਨੀ, ਜੱਟ ਦੀਆਂ ਹੋ ਗਈਆਂ ਬਰੇਕਾਂ।
ਅੱਜ ਮੌਸਮ ਵਧੀਆ, ਰਾਤ ਮੀਂਹ ਜਿਹਾ ਪੈ ਗਿਆ। ਦੇਖੋ ਬਈ ਕਿੰਨਾ ਘੈਂਟ ਵਿਊ ਲੱਗਦਾ ਹੈ। ਸੜਕ ਐਨ ਖਾਲੀ ਪਈ ਆ ਜਮਾਂ, ਟ੍ਰੈਫਿਕ ਘੱਟ ਆ ਨਾਲੇ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਖੰਟ ਮਾਨਪੁਰਾ। ਪਤਾ ਹੀ ਹੋਣਾ ਸਾਰਿਆਂ ਨੂੰ, ਬੱਬੂ ਮਾਨ ਦਾ ਪਿੰਡ ਹੈ ਖੰਟ ਮਾਜਰਾ। ਉਰੇ ਦਾ ਰਸਤਾ ਜੇ ਬਣਿਆ ਨਹੀਂ ਹੈਗਾ, ਮੈਨੂੰ ਲੱਗਦਾ ਇਹਦਾ ਰੌਲਾ ਜਿਹਾ ਚੱਲਦਾ, ਮੈਨੂੰ ਲੱਗਦਾ ਬਣ ਜਾਏਗਾ ਸ਼ਾਇਦ। ਤਾਂ ਹੀ ਪਿੱਛੇ ਦਾ ਡਬਲ ਥਾ, ਉਰੇ ਦਾ ਸਿੰਗਲ ਹੋ ਗਈ। ਹੁਣ ਸਿੰਗਲ ਸੜਕ ਆ ਵਾਲੀ, ਹੁਣ ਅੱਗੇ ਤੋਂ ਉੱਥੇ ਤੋਂ ਰਾਜੇ ਢਾਬੇ ਕੋਲ ਤੇ ਡਬਲ ਹੋ ਜਾਣਾ ਇਹਨੇ ਸੜਕ ਨੇ। ਇਹਦਾ ਚੱਲ ਰਿਹਾ ਨਾ ਗੇਟ ਚੱਲਦਾ, ਹੋ ਗਈ ਤਿਆਰ ਆ ਵੀ। ਦੇਖੋ ਡਬਲ ਰੋਡ ਆ ਗਿਆ ਹੁਣ। ਆ ਬਈ ਰਾਜਾ ਢਾਬਾ ਆ ਗਿਆ ਇੱਧਰ ਆ ਦੇ। ਵਧੀਆ ਢਾਬਾ ਹੈ, ਚੱਲਦਾ ਬਹੁਤ ਇੱਧਰ ਵਾਲੇ ਏਰੀਏ 'ਚ। ਖੰਟ ਮਾਨਪੁਰ ਦੇ ਅੱਗੇ ਆ ਕੇ ਉਹ ਢਾਬਾ। ਬਾਕੀ ਆਹ ਰੋਡ ਪਰ ਤਿੰਨ ਚਾਰ ਢਾਬੇ ਆਉਂਦੇ ਆ ਮੈਂ ਕਹਿੰਦਾ।
ਉਹ ਸਾਹਮਣੇ ਮਿੱਤਰ ਵਾਲਾ ਢਾਬਾ ਆ ਗਿਆ, ਇਹ ਵੀ ਵਧੀਆ ਢਾਬਾ ਵਾ। ਹਾਂ ਬਾਈ, ਪੋਲੋ ਮਾਜਰਾ ਪਿੰਡ ਆ ਗਿਆ। ਦੇਖਦੇ ਅੱਗੇ ਉੱਚਾ ਪਿੰਡ ਆ ਜਾਣਾ ਆਪਾਂ ਨੇ, ਇੱਥੇ ਤੋਂ ਮੁੜ ਜਾਣਾ ਅੱਗੇ ਤੋਂ, ਮਤਲਬ ਪੁਲ ਤੇ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਖੇੜੀ ਨੌਰ ਸਿੰਘ ਵਾਲੇ ਰਸਤੇ ਨੂੰ। ਇੱਧਰ ਨੂੰ ਮਤਲਬ ਖੰਨੇ ਤੋਂ ਸਿੱਧਾ ਹੀ ਰਸਤਾ, ਬਹੁਤਾ ਟਾਈਮ ਨਹੀਂ ਲੱਗਦਾ ਤੇ ਸੜਕ ਵੀ ਵਧੀਆ, ਮਤਲਬ ਰਸਤਾ ਸਾਫ਼ ਹੈ ਨਾ। ਨਾਰਮਲ ਜਾ ਰਿਹਾ ਸਪੀਡ ਤੇ, ਮਤਲਬ ਜ਼ਿਆਦਾ ਤੇਜ਼ ਵੀ ਨਹੀਂ ਹੈਗਾ, ਕਿਉਂਕਿ ਹੌਲੀ ਹੋ ਜਾਣਾ ਚਾਹੀਦਾ, ਪਤਾ ਨਹੀਂ ਹੁੰਦਾ ਕਿਸੇ ਦਾ। ਦੇਖੋ ਬਾਈ, ਇੱਕ ਤੇ ਇੱਕ ਮੱਝ, ਰੇਟ ਵੀ ਪੂਰਾ ਹਾਈ ਆ ਮਤਲਬ। ਇਹ ਹੈਗੀ ਆ ਖੰਨੇ ਦੀ ਮੰਡੀ ਬਾਈ। ਆ ਮੀਂਹ ਕਰਕੇ ਬਹੁਤ ਬੁਰਾ ਹਾਲ ਹੋਇਆ ਪਿਆ, ਪਾਣੀ ਉਹ ਪਾਣੀ ਖੜਾ।
ਤਾਜੀ ਸੂਈ ਜੀ ਨਾਲੇ ਬੱਚੇ ਜਿਹਦੇ ਉਹਦੇ ਤੇ।
ਦੇਖੋ ਬਾਈ ਕਿੰਨਾ ਰਸ਼ ਹੈ ਮੰਡੀ ਪਰ। ਲਓ ਜੀ, ਹਜੇ ਦੇਖ ਰਹੇ ਆ ਮੱਝ, ਗਿੱਲਾ ਬਹੁਤ ਆ। ਹੈਲੋ, ਧੱਕਾ ਪੂਰਾ ਪੈ ਰਿਹਾ ਬਾਈ ਉਰੇ। ਕੋਈ ਲੈਣ ਆਇਆ ਹੋਇਆ ਮੱਝ, ਕੋਈ ਵੇਚਣ ਆਇਆ ਹੋਇਆ ਬਾਈ। ਪਰ ਅੱਜ ਮੀਂਹ ਨੇ ਬਾਈ, ਰਾਤ ਜਿਹੜਾ ਪਿਆ ਗਿੱਲਾ ਹੀ ਗਿੱਲਾ ਕਰਿਆ ਪਿਆ ਉਰੇ। ਹੁਣ ਵੀ ਕਦੇ ਧੁੱਪ ਨਿਕਲ ਜਾਂਦੀ ਆ, ਕਦੇ ਬੱਦਲ ਜਿਹਾ ਹੋ ਜਾਂਦਾ। ਪਰ ਮੱਝ ਬਾਈ ਇੱਕ ਤੋਂ ਇੱਕ ਪਈ ਆ, ਬੰਦਾ ਪੈਸੇ ਲਾਉਣ ਵਾਲਾ ਚਾਹੀਦਾ।
ਤਾਂ ਕਿੱਥੇ ਲਾ ਦਵਾਂ?
ਸੀਲ ਬਥੇਰੀ ਆ, ਦੁੱਧ ਗਿਆਰਾਂ ਕਿਲੋ ਨੂੰ ਪੂਰਾ ਹੈਗਾ, ਕਹਿਣ ਨੂੰ ਹੁਣ ਤੇਰਾਂ ਕਾਲਾ ਚੌਦਾਂ ਕਾਲਾ।
ਦੇਖੋ ਬਾਈ, ਇੱਕ ਤੇ ਇੱਕ ਮੱਝ ਆ।
ਆ ਜਾ।
ਮੌਸਮ ਵੀ ਖਰਾਬ ਹੋ ਰਿਹਾ, ਬੱਦਲ ਜਿਹਾ ਹੋ ਰਿਹਾ।
ਮੈਂ ਖਾ ਲਿਆ, ਮੈਂ ਕਿਹੜਾ ਦਾ।
ਲਓ ਜੀ, ਮੱਝ ਵਾਲੀ ਮੰਡੀ ਤੇ ਫਿਰ ਰਹੇ ਆ ਤੇ ਦੇਖ ਰਹੇ ਆ ਜੀ ਮੱਝ। ਬਾਕੀ ਮੀਂਹ ਨੇ ਬਹੁਤ ਗਿੱਲਾ ਕਰਿਆ ਪਿਆ ਹੈ।
ਗੋਲਾ ਘਰੇ ਖੜਾ।
ਲਓ ਬਈ, ਮੱਝ ਆਪਾਂ ਨੇ ਲੈ ਲਈ। ਆਹ ਮੱਝ ਲੱਤੀ ਹੈ ਬਈ, ਕਰੋ ਚੈੱਕ। ਇਹਦੇ ਨਾਲ ਹੈਗੀ ਹੈ ਕੱਟੀ। ਬਹੁਤ ਬਾਈ ਘੁੰਮ ਫਿਰ ਕੇ ਕਾਫੀ ਟਾਈਮ ਦੇ ਆਏ ਹੋਏ ਆ, ਤੇ ਬਾਅਦ ਹੁਣ ਮੱਝ ਮਿਲੀ ਆ। ਦੇਖੋ ਬਾਈ, ਬਾਕੀ ਗਿੱਲਾ ਹੀ ਬਹੁਤ ਆ ਮੰਡੀ ਦਾ। ਲਓ ਜੀ, ਮੱਝ ਲੈ ਲਈ ਹੁਣ, ਠੀਕ ਆ। ਤੇ ਹੁਣ ਉੱਧਰਲੀ ਸਾਈਡ ਜਾ ਰਹੇ ਆ, ਟੈਂਪੂ ਵਾਲੇ ਨੂੰ ਫੋਨ ਕਰਿਆ, ਉਹ ਵੀ ਆ ਰਿਹਾ। ਲੈਣੀ ਤਾਂ ਵੈਸੇ ਦੋ ਤੀ ਆ, ਇੱਕੋ ਬਣੀ ਆ। ਬਾਕੀ ਦੇਖਦੇ ਆ ਥੋੜੇ ਕੁ ਟਾਈਮ ਬਾਅਦ ਇੱਕ ਹੋਰ ਲੈ ਕੇ ਜਾਵਾਂਗੇ।
ਇਹਦਾ ਲੈ ਲਈ, ਸੇਲ ਹੋ ਗਈ।
ਚੱਲੀ ਵਾਹ ਜੀ ਵਾਹ।
ਹੂੰ ਲਓ ਜੀ, ਆਪਾਂ ਹੁਣ ਨਿਕਲ ਕੇ ਮੰਡੀ ਤੋਂ ਘਰ ਵੱਲ ਦੀ ਤਿਆਰੀ ਆ ਜਾਣ ਦੀ। ਇਸ ਟਾਈਮ ਆਪਾਂ ਪਹੁੰਚ ਚੁੱਕੇ ਆ ਮੰਡੀ ਗੋਬਿੰਦਗੜ੍ਹ। ਦੇਖ ਸਕਦੇ ਆ ਫੈਕਟਰੀ ਫੈਕਟਰੀ ਇੱਧਰ। ਭਾਈ ਬਹੁਤ ਟਾਈਮ ਲੱਗ ਗਿਆ ਮੰਡੀ 'ਚ। ਬਾਕੀ ਜਿਹੜੀ ਆ ਬਾਕੀ ਆਪਾਂ ਹੁਣ ਘਰ ਨੂੰ ਜਾ ਰਹੇ ਆ ਬਾਈਕ ਤੇ ਦੁਬਾਰਾ, ਤੇ ਡੈਡੀ ਸ਼ਾਮ ਤੱਕ ਪਹੁੰਚੂਗਾ ਚਾਰ ਪੰਜ ਵਜੇ ਤੱਕ, ਕਿਉਂਕਿ ਗੱਡੀ ਲੈ ਕੇ ਆ ਰਹੇ ਆ ਆਪਣਾ ਪਿੱਛੇ ਗੱਡੀ ਦੇ। ਤੇ ਇੱਕ ਦੋ ਮੱਝ ਹੋਰ ਸੀ, ਫਿਰ ਇਕੱਠੀ ਲੈ ਕੇ ਆਉਂਗੇ ਨਾ, ਰਸ਼ ਉੱਥੇ ਜ਼ਿਆਦਾ, ਫਿਰ ਇਕੱਠੀ ਗੱਡੀ ਤੁਰਦੀ ਆ ਸ਼ਾਮ ਨੂੰ। ਬਸ ਆਪਾਂ ਵੀ ਹੁਣ ਸਰਹੰਦ ਪਹੁੰਚਣੇ ਵਾਲੇ ਆ। ਭਾਈ ਸਾਰੇ ਦਿਨ ਉੱਠ ਕੇ ਅੱਜ ਦੇਖ ਲਓ ਮੰਡੀ 'ਚ, ਸਵੇਰ ਦੇ ਗਏ ਹੋਏ ਦਸ ਦਸ ਗਿਆਰਾਂ ਵਜੇ ਦੇ, ਹੁਣ ਦੇਖ ਲਓ ਚਾਰ ਵੱਜ ਚੁੱਕੇ ਆ। ਆਪਾਂ ਵੀ ਥੱਲੇ ਦੀ ਥੱਲੇ ਜਾ ਰਹੇ ਆ, ਪੁਲ ਪਰ ਨਹੀਂ ਚੜ੍ਹਨਾ ਹੈਗਾ, ਕਿਉਂਕਿ ਉੱਧਰੋਂ ਅੱਗੇ ਤੋਂ ਮੁੜਨਾ ਨਾ ਆਪਾਂ ਨੇ। ਤੇ ਪੁਲ ਪਰ ਚੜ੍ਹ ਕੇ ਫਿਰ ਅੱਗੇ ਰਾਜਪੁਰੇ ਵਾਲਾ ਸਿੱਧਾ ਪੁਲ ਪੁਲ ਉੱਤੇ ਨੂੰ ਜਾ ਰਿਹਾ ਰਸਤਾ ਹੈ। ਬਾਕੀ ਅੱਜ ਵੀ ਲੱਗਦਾ ਮੀਂਹ ਪਾਊਗਾ, ਬੱਦਲ ਜਿਹੇ ਹੋਏ ਹੋਏ ਆ।
ਪਹਿਲਾਂ ਧੁੱਪ ਨਿਕਲੀ ਹੋਈ ਸੀ, ਹੁਣ ਬੱਦਲ ਜਿਹਾ ਹੋ ਗਿਆ। ਇੱਧਰ ਦੇਖ ਲਓ ਕਿੰਨਾ ਬੰਦੇ ਖੜੇ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਸਰਹੰਦ। ਇਹ ਹੈਗਾ ਸਰਹੰਦ ਵਾਲਾ ਪੁਲ। ਆਉਂਦੇ ਹੋਏ ਆਪਾਂ ਪਹਿਲਾਂ ਉੱਧਰ ਨੂੰ ਆਏ ਤੇ ਮੋਰਿੰਡੇ ਨੂੰ, ਖੇੜੀ ਨੌਰ ਸਿੰਘ ਨੂੰ, ਤੇ ਹੁਣ ਇੱਧਰ ਨੂੰ ਆ ਗਏ ਸਰਹੰਦ ਵੱਲ ਨੂੰ। ਮੈਂ ਕਿਹਾ ਚਲੋ ਇੱਧਰ ਨੂੰ ਜਾ ਕੇ ਦੇਖ ਲੈਂਦੇ ਕਿੰਨੀ ਕੁ ਦੂਰ ਪੈਂਦਾ ਜਾਂ ਨੇੜੇ ਪੈਂਦਾ। ਚੈੱਕ ਕਰਨੇ ਚਾਹੀਦਾ ਨਾ ਕਿੱਧਰ ਨੂੰ ਲੋਟ ਰਿਹਾ ਆਪਾਂ ਨੂੰ। ਚਲੋ ਬਈ, ਧੁੱਪਾ ਪੂਰੀ ਚੜੀ ਹੋਈ ਆ ਹੁਣ, ਪਹਿਲਾਂ ਬੱਦਲ ਹੋਇਆ ਹੋਇਆ ਤਾਂ। ਆਪਾਂ ਪਹੁੰਚਣੇ ਵਾਲੇ ਆ ਜੀ ਕਲੌੜ। ਪਹਿਲਾਂ ਗੋਪਾਲ ਕੋਟਲਾ ਆਊਗਾ, ਮਤਲਬ ਉਸ ਤੋਂ ਬਾਅਦ ਕਲੌੜ। ਗੋਪਾਲ ਕੋਟਲਾ ਦਾ ਬਸ ਆ ਗਿਆ, ਪੰਜ ਸੌ ਮੀਟਰ ਦੂਰ ਹੈ ਇਸ ਤੋਂ।
ਲਓ ਜੀ, ਆਪਾਂ ਗੋਪਾਲ ਕੋਟਲ ਤੇ ਹੁੰਦੇ ਹੋਏ ਆਪਾਂ ਪਹੁੰਚ ਚੁੱਕੇ ਆ ਆਪਣੇ ਪਿੰਡ। ਟਾਈਮ ਹੋ ਚੁੱਕਿਆ ਹੈ ਛੇ, ਸਾਢੇ ਛੇ ਹੋ ਚੁੱਕੇ। ਦੇਖ ਲਓ ਬਾਈ, ਅੱਜ ਮੰਡੀ 'ਚ ਸਾਰਾ ਹੀ ਦਿਹਾੜੀ ਫੁੱਟ ਗਈ ਮਤਲਬ। ਚਲੋ ਇੱਦਾਂ, ਚਲੋ ਟਾਈਮ ਵੀ ਖਰਾਬ ਹੋਇਆ, ਆਪਣਾ ਕੰਮ ਵੀ ਬਣ ਗਿਆ, ਮੱਝ ਵੀ ਲੈ ਹੋ ਗਈ, ਠੀਕ ਆ। ਜਿਹੜਾ ਕੰਮ ਜ਼ਰੂਰੀ ਦਾ ਉਹ ਵੀ ਹੋ ਗਿਆ। ਜੇ ਨਾ ਮਿਲਦੀ ਫਿਰ ਔਖਾ ਤਾਂ, ਫਿਰ ਇੱਦਾਂ ਹੋਣਾ ਤਾਂ ਵੀ ਟਾਈਮ ਵੀ ਖਰਾਬ ਹੋ ਗਿਆ, ਮਤਲਬ ਕੰਮ ਵੀ ਨਹੀਂ ਬਣਿਆ। ਹੁਣ ਕੰਮ ਵੀ ਬਣ ਗਿਆ ਬਈ ਆਪਣਾ। ਆਪਾਂ ਪਿੰਡ 'ਚ ਐਂਟਰੀ ਕਰ ਚੁੱਕੇ ਹਾਂ, ਹੁਣ ਪਿੰਡ ਆ ਗਿਆ। ਤੇ ਬਾਈ ਸਾਰੀ ਉਹ ਦਿਹਾੜੀ ਲੱਗ ਗਈ ਅੱਜ, ਦੇਖ ਲਓ ਮਤਲਬ। ਚਲੋ ਠੀਕ ਆ ਜੀ, ਅੱਜ ਦਾ ਬਲੌਗ ਆਪਣਾ ਇੱਥੇ ਤੱਕ ਦਾ। ਜੇ ਬਲੌਗ ਵਧੀਆ ਲੱਗਿਆ ਹੋਇਆ ਤਾਂ ਇਹਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਆਪਣਾ। ਮਿਲਦੇ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਧੰਨਵਾਦ ਜੀ।
ਯਾਰ ਵਪਾਰੀ ਡੰਗਰਾਂ ਦਾ ਕੋਈ ਕੱਟਾ ਵੱਛਾ ਵੇਚ ਕੁੜੇ। ਯਾਰ ਵਪਾਰੀ ਡੰਗਰਾਂ ਦਾ ਕੋਈ ਕੱਟਾ ਵੱਛਾ ਵੇਚ ਕੁੜੇ।